ਸਾਡੇ ਇੰਜੀਨੀਅਰ ਸਾਥੀ ਦੀਆਂ ਅਤੇ ਟੈਕਨੀਕਲ ਸਟਾਫ ਦੀਆਂ ਇਲੈਕਸ਼ਨ ਡਿਊਟੀਆਂ ਅਤੇ ਸਟਬਲ ਬਰਨਿੰਗ ਦੇ ਵਿੱਚ ਡਿਊਟੀ ਲਾਈਆਂ ਗਈਆਂ।
ਹੁਣ ਨੋਟਿਸਸ ਨਿਕਲ ਚੁੱਕੇ ਨੇ ਜੀ। ਇਹਦੇ ਬਾਵਜੂਦ ਵੀ ਆਪਣੇ ਡਿਪਾਰਟਮੈਂਟ ਵੱਲੋਂ ਵੀ ਆਪਾਂ ਨੂੰ ਇਹੀ ਫੀਡਬੈਕ ਆਈ ਆ ਵੀ ਤੁਸੀਂ ਇਹ ਡਿਊਟੀਆਂ ਨਹੀਂ ਪਰਫਾਰਮ ਕਰਨੀਆਂ। ਜੇ ਕੋਈ ਐਕਸ਼ਨ ਕੀਤਾ ਜਾਂਦਾ ਹੈ ਕਿਸੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਤਾਂ ਅਸੀਂ ਸਟੇਟ ਲੈਵਲ ਦੀ ਐਜੀਟੇਸ਼ਨ ਨਾਲ ਦੀ ਨਾਲ ਆਰੰਭ ਦਾਂਗੇ।
ਬਿਜਲੀ ਅਧਿਕਾਰੀਆਂ ਦੀਆਂ ਪਰਾਲੀ ਨੂੰ ਸਾੜਨ ਤੋਂ ਰੋਕਣ ਲਈ ਲਗਾਈਆਂ ਗਈਆਂ ਡਿਊਟੀਆਂ ਨੂੰ ਲੈ ਕੇ ਅਧਿਕਾਰੀਆਂ ਅੰਦਰ ਭਾਰੀ ਰੋਸ ਹੈ। ਇਸ ਨੂੰ ਲੈ ਕੇ ਡੀਸੀ ਬਠਿੰਡਾ ਵੱਲੋਂ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ ਹੈ। ਅੱਜ ਬਠਿੰਡਾ ਦੇ ਥਰਮਲ ਪਲਾਂਟ ਦੇ ਗੇਟ ਅੱਗੇ ਇਹਨਾਂ ਅਧਿਕਾਰੀਆਂ ਵੱਲੋਂ ਡੀਸੀ ਬਠਿੰਡਾ ਦੇ ਖਿਲਾਫ ਇੱਕ ਰੋਸ ਧਰਨਾ ਲਗਾਇਆ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਸਾਡੀਆਂ ਇਹ ਡਿਊਟੀਆਂ ਜਲਦ ਹੀ ਰੱਦ ਕੀਤੀਆਂ ਜਾਣ, ਨਹੀਂ ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਦੋਸਤੋ, ਅੱਜ ਦਾ ਜਿਹੜਾ ਧਰਨਾ ਆ PSEB engineer association ਦੀ ਕਾਲ ਦੇ ਉੱਤੇ ਆਰਗੇਨਾਈਜ਼ ਹੋਇਆ ਹੈ, ਕਿਉਂਕਿ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਘਟਨਾਕ੍ਰਮ ਹੈ, ਉਹਦੇ ਵਿੱਚ ਜਿਹੜੀਆਂ ਇਲੈਕਟ੍ਰਿਸਿਟੀ ਆ ਉਹ ਇਸੈਂਸ਼ੀਅਲ ਸਰਵਿਸਿਜ਼ ਹੈ। ਜਿਵੇਂ ਕਿ ਅੱਜ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ ਵੀ ਬਿਨਾਂ ਬਿਜਲੀ ਤੋਂ ਕੁਝ ਨਹੀਂ ਚੱਲਦਾ, ਤੇ ਉਸ ਚੀਜ਼ ਨੂੰ, ਉਸ ਇੰਪੋਰਟੈਂਸ ਨੂੰ ਦਰਕਨਾਰ ਕਰਦੇ ਹੋਏ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਮੈਜੋਰਟੀ ਆਫ ਆਫੀਸਰਸ ਦੀ, ਮਤਲਬ ਦੋ ਤਿੰਨ ਆਫੀਸਰਸ ਨੂੰ ਛੱਡ ਕੇ ਸਾਰਿਆਂ ਦੀਆਂ ਪਰਾਲੀ ਮੈਨੇਜਮੈਂਟ ਦੀ ਡਿਊਟੀ ਤੇ ਉੱਤੇ ਲਗਾ ਦਿੱਤੀ ਗਈ। ਉਹਦੇ ਸੰਬੰਧ ਵਿੱਚ ਅਸੀਂ ਡੀਸੀ ਸਾਹਿਬ ਕੋਲ ਗਏ ਵੀ ਸੀਗੇ, ਪਹਿਲਾਂ ਡਿਊਟੀਆਂ ਲੱਗੀਆਂ ਸੀ, ਉਰੋਂ ਵੀ ਅਸੀਂ ਮਿਲ ਕੇ ਆਏ, ਕਿਉਂਕਿ ਸੈਕਟਰੀ ਪਾਵਰ ਨੇ ਇੱਕ ਅਫੀਸ਼ੀਅਲ ਲੈਟਰ ਕੱਢਿਆ ਜਿਹਦੇ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਮੰਨਦੇ ਹੋਏ ਵੀ ਇਲੈਕਟ੍ਰਿਸਿਟੀ ਆ ਜਿਹੜਾ ਐਸੈਂਸ਼ੀਅਲ ਸਰਵਿਸਿਜ਼ ਹੈ, ਇਹਨਾਂ ਨੂੰ ਐਗਜ਼ੈਂਪਟ ਕੀਤਾ ਜਾਵੇ। ਉਹ ਅਸੀਂ ਉਹਨਾਂ ਨੂੰ ਦੇ ਕੇ ਆਏ ਸੀ ਤੇ ਉਰੋਂ ਉਹਨਾਂ ਨੇ ਸਾਨੂੰ ਬਿਠਾ ਕੇ ਵਧੀਆ ਤਰੀਕੇ ਨਾਲ ਗੱਲ ਕੀਤੀ ਤੇ ਸਾਡੀ ਉਸ ਗੱਲ ਨੂੰ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਕੰਸੀਡਰ ਕਰਾਂਗੇ। 2 ਤਰੀਕ ਦੀ, 3 ਤਰੀਕ ਦੀ ਛੁੱਟੀ ਸੀ, 1 ਤਰੀਕ ਨੂੰ ਅਚਾਨਕ ਹੀ ਸਾਨੂੰ ਇੱਕ ਇੰਟੀਮੇਸ਼ਨ ਆਉਂਦੀ ਹੈ ਜੀ ਵੀ ਤੁਹਾਡੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ। ਅਸੀਂ ਉਹਨਾਂ ਨੂੰ ਵੇਖਦੇ ਹਾਂ ਤੇ ਅਸੀਂ ਜਾ ਕੇ, ਕਿਉਂਕਿ ਅੱਗੇ ਛੁੱਟੀਆਂ ਸੀਗੀਆਂ, ਅਸੀਂ ਸ਼ਾਮ ਨੂੰ 5, 5:30 ਵਜੇ ਅਸੀਂ ਉਹਨਾਂ ਨੂੰ ਜਾ ਕੇ ਫਿਰ ਉਹੀ ਗੱਲ ਰਿਪੀਟ ਕੀਤੀ ਜੀ ਕਿ ਵੀ ਐਸੈਂਸ਼ੀਅਲ ਸਰਵਿਸਿਜ਼ ਹੋਣ ਕਰਕੇ ਅਸੀਂ ਇਹਨਾਂ ਡਿਊਟੀਆਂ ਨੂੰ ਪਰਫਾਰਮ ਨਹੀਂ ਕਰ ਸਕਦੇ, ਤੇ ਬੜਾ ਸਾਡੇ ਨਾਲ ਮਤਲਬ ਵਧੀਆ ਵਿਵਹਾਰ ਨਹੀਂ ਕੀਤਾ ਗਿਆ, ਨਾ ਸਾਨੂੰ ਬੈਠਣ ਵਾਸਤੇ ਕਿਹਾ ਗਿਆ, ਨਾ ਸਾਡੀ ਗੱਲ ਪ੍ਰੋਪਰ ਤਰੀਕੇ ਨਾਲ ਸੁਣੀ ਗਈ। ਸਾਨੂੰ ਥ੍ਰੈਟਨਿੰਗ ਮੋਡ ਦੇ ਵਿੱਚ ਸਾਡੇ ਨਾਲ ਗੱਲ ਕੀਤੀ ਗਈ। ਅਸੀਂ ਕਾਫੀ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਥ੍ਰੈਟਨ ਕਰਦੇ ਹੋਏ ਮਤਲਬ ਆਹ ਕਿਹਾ ਗਿਆ ਵੀ ਤੁਸੀਂ ਨਹੀਂ ਆਉਂਗੇ ਤੇ ਅਸੀਂ ਜੋ ਵੀ ਬਣਦੀ ਕਾਰਵਾਈ ਆ ਉਹ ਕਰਾਂਗੇ। ਨਾਲ ਆਹ ਵੀ ਕਿਹਾ ਗਿਆ ਵੀ ਜੇ ਮੇਰੇ ਤੇ ਗੱਲ ਡਿੱਗੂਗੀ, ਮੈਂ ਇਕੱਲਾ ਉਸ ਚੀਜ਼ ਨੂੰ ਬੀਅਰ ਨਹੀਂ ਕਰੂੰਗਾ, ਮੈਂ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਹੀ ਜਾਊਂਗਾ। ਤੇ ਡਿਊਟੀਜ਼ ਦੋਸਤ ਲੱਗਦੀਆਂ ਰਹਿੰਦੀਆਂ ਆ, ਪਰ ਅੱਗੇ ਇੱਕੇ ਦੁੱਕੇ ਦੀ ਲੱਗਦੀ ਹੁੰਦੀ ਹੈ, ਉਹਦੇ ਨਾਲ ਸਿਸਟਮ ਰੁਕਦਾ ਨਹੀਂਗਾ। ਐਰਕੀ ਜਿਸ ਤਰੀਕੇ ਨਾਲ ਮਾਸ ਲੈਵਲ ਤੇ ਲੱਗੀ ਹੈ, ਕਿਉਂਕਿ ਸਾਡਾ ਟਰਾਂਸਮਿਸ਼ਨ ਹੈ, ਡਿਸਟ੍ਰੀਬਿਊਸ਼ਨ ਹੈ, ਤੇ ਉਹਦੇ ਵਿੱਚ ਜੇ ਅਸੀਂ 5 ਮਿੰਟ ਵਾਸਤੇ ਵੀ ਕਿਸੇ ਚੀਜ਼ ਤੇ ਪਹੁੰਚਣ 'ਚ ਲੇਟ ਹੋ ਜਾਂਗੇ ਤਾਂ ਉਹ ਸਾਡੀ ਸਪਲਾਈ ਖੜ੍ਹ ਜੂਗੀ। ਤੇ ਟਰਾਂਸਮਿਸ਼ਨ ਦਾ ਮਤਲਬ ਹੈ ਵੀ ਬਲਕ ਸਪਲਾਈ, ਬਲਕ ਸਪਲਾਈ ਮਤਲਬ ਸਾਡਾ ਏਰੀਆ ਵੀ ਬਲੈਕ ਆਊਟ ਹੋ ਸਕਦਾ ਹੈ।
ਸਾਨੂੰ ਤਾਂ ਜਿਹੜੀ ਆਊਗੀ ਆਊਗੀ, ਲੋਕਾਂ ਨੂੰ ਪਰੇਸ਼ਾਨੀ ਆਊਗੀ, ਮੇਨ ਲੋਕਾਂ ਦੀ ਗੱਲ ਹੈ ਜੀ, ਕਿਉਂਕਿ ਅਸੀਂ ਉਸ ਚੀਜ਼ ਨੂੰ ਐਕਸਪਲੇਨ ਵੀ ਕੀਤਾ ਜੀ ਵੀ ਸਾਨੂੰ ਐਮਰਜੈਂਸੀ ਜਾਣਾ ਪੈਂਦਾ ਆ, ਤੇ ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਤੁਹਾਨੂੰ ਐਮਰਜੈਂਸੀ ਆ ਗਈ, ਤੁਸੀਂ ਛੱਡ ਕੇ ਤੇ ਤੁਸੀਂ ਉੱਥੇ ਜਾ ਸਕਦੇ ਹੋ। ਅਸੀਂ ਕਿਹਾ ਜੀ ਵੀ ਜਦੋਂ ਅਸੀਂ ਕਿਸੇ ਨਾਲ ਗੱਲਬਾਤ ਕਰ ਰਹੇ ਹਾਂ, ਉਸ ਗੱਲਬਾਤ ਨੂੰ ਛੱਡ ਕੇ ਇਮੀਡੀਏਟਲੀ ਅਸੀਂ ਦੂਜੀ ਥਾਂ ਕਿਵੇਂ ਜਾ ਸਕਦੇ ਹਾਂ? ਨਾਲੇ ਫਾਲਟ ਹੋ ਸਕਦਾ 40 ਕਿਲੋਮੀਟਰ ਦੂਰ ਪਿਆ ਹੋਵੇ, 50 ਕਿਲੋਮੀਟਰ ਦੂਰ ਪਿਆ ਹੋਵੇ, 60 ਕਿਲੋਮੀਟਰ ਦੂਰ ਪਿਆ ਹੋਵੇ, ਤੇ 50-60 ਕਿਲੋਮੀਟਰ ਬੰਦਾ 2-2.5 ਘੰਟੇ ਤੋਂ ਪਹਿਲਾਂ ਨਹੀਂ ਪਹੁੰਚ ਸਕਦਾ। ਨਾਲੇ ਜਿਹਦੇ ਨਾਲ ਤੁਸੀਂ ਗੱਲ ਕਰ ਰਹੇ ਹੋ, ਉਹਨੂੰ ਸੈਟੀਸਫਾਈ ਕਰਨ ਵਾਸਤੇ ਹੀ ਤਾਂ ਉਹਦੇ ਕੋਲ ਗਏ ਹੋ। ਜੇ ਤੁਸੀਂ ਉੱਥੇ ਗੱਲ ਕਰਕੇ ਉਹਨੂੰ ਕਨਵਿੰਸ ਹੀ ਨਹੀਂ ਕਰ ਸਕੇ ਤੇ ਤੁਹਾਡੇ ਜਾਣ ਦਾ ਵੀ ਕੀ ਫਾਇਦਾ? ਨਹੀਂ ਨਹੀਂ, 2 ਘੰਟੇ ਡਿਊਟੀ ਕਰਨੀ ਹੈ, 2 ਘੰਟੇ ਡਿਊਟੀ ਕਰਨੀ ਹੈ, ਫਾਈਲ ਬਣਾਨੀ ਹੈ ਤਾਂ ਕਿ ਹਮ ਆਗੇ ਦਿਖਾ ਸकें। ਤੇ ਫਿਰ ਅਸੀਂ ਆ ਕੇ ਇਸ ਚੀਜ਼ ਤੇ ਵਿਚਾਰ ਕੀਤਾ, ਅਸੀਂ ਆਪਦੇ ਸੈਂਟਰਲ ਐਗਜ਼ੈਕਟਿਵ ਨਾਲ ਗੱਲ ਕੀਤੀ। ਉਹ ਕਹਿੰਦੇ ਜੀ ਆਪਣੀ ਕਲੀਅਰ ਡਾਇਰੈਕਸ਼ਨ ਹੈ ਵੀ ਨਾਨ ਡਿਪਾਰਟਮੈਂਟਲ ਡਿਊਟੀ ਕੋਈ ਨਹੀਂ ਕਰਨੀ। ਅਸੀਂ ਉਹ ਚੀਜ਼ ਲੈਟਰ ਲਿਖ ਕੇ ਉਹਨਾਂ ਨੂੰ ਦੇ ਆਏ ਔਰ ਅੱਗੇ 2 ਤਰੀਕ ਨੂੰ ਸਵੇਰ ਸਾਡੀ ਫਿਰ ਮੀਟਿੰਗ ਹੋਈ ਵੀ ਅਸੀਂ ਕੀ ਕਰੀਏ, ਵੀ ਫਿਰ ਅਸੀਂ ਸਾਰਿਆਂ ਨੇ ਜਿਹੜੀ ਲੋਕਲ ਰੀਜਨ ਨੇ ਫਿਰ ਬੈਠ ਕੇ ਡਿਸਾਈਡ ਕੀਤਾ ਵੀ ਅਸੀਂ ਕੋਈ ਵੀ ਨਾਨ ਡਿਪਾਰਟਮੈਂਟਲ ਡਿਊਟੀ ਨਹੀਂ ਕਰਨੀ। ਤੇ ਜਿਹੜੀ 10 ਵਜੇ ਦੀ ਮੀਟਿੰਗ ਹੈ, ਉਹ 'ਚ ਸਾਡਾ ਕੋਈ ਵੀ ਆਫੀਸਰ ਨਹੀਂ ਸ਼ਾਮਿਲ ਹੋਇਆ। ਉਹਦਾ ਨਤੀਜਾ ਕੀ ਨਿਕਲਿਆ ਵੀ ਸਾਨੂੰ ਸ਼ੋਅ ਕੋਜ਼ ਨੋਟਿਸ ਆ ਗਏ। ਉਹ ਚੀਜ਼ ਅਸੀਂ ਆਪਦੀ ਜਿਹੜੀ ਸਾਡੀ ਸੈਂਟਰਲ ਐਗਜ਼ੈਕਟਿਵ ਪਟਿਆਲੇ, ਉਹਨਾਂ ਨੂੰ ਅਸੀਂ ਅਪਰਾਈਜ਼ ਕੀਤਾ ਵੀ ਆਹ ਚੀਜ਼ ਹੋਈ ਆ। ਉਹ ਸਾਡੇ ਕੱਲ੍ਹ ਸ਼ਾਮ ਨੂੰ 4 ਸੈਂਟਰਲ ਐਗਜ਼ੈਕਟਿਵ ਦੇ ਅਥਾਰਟੀਜ਼ ਆਈਆਂ ਸੀਗੀਆਂ, ਉਹਨਾਂ ਨਾਲ ਅਸੀਂ ਵਿਚਾਰ ਕੀਤਾ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨੂੰ PSPCL ਦੀ ਟੌਪ ਮੈਨੇਜਮੈਂਟ ਲੈਵਲ ਤੇ ਤੇ ਗਵਰਨਮੈਂਟ ਲੈਵਲ ਤੇ ਇਹਨੂੰ ਟੇਕ ਅਪ ਕਰੋ। ਇਹਨੂੰ ਗਵਰਨਮੈਂਟ ਲੈਵਲ ਤੇ ਵੀ ਮੈਨੇਜਮੈਂਟ ਲੈਵਲ ਤੇ ਟੇਕ ਅਪ ਕੀਤਾ ਗਿਆ ਹੈ। ਗਵਰਨਮੈਂਟ ਵੱਲੋਂ ਵੀ ਸਾਨੂੰ ਭਰੋਸਾ ਦਵਾਇਆ ਗਿਆ ਵੀ ਨਹੀਂ, ਇਹ 'ਤੇ ਐਕਸ਼ਨ ਕੀਤਾ ਜਾਊਗਾ, ਵੀ ਆਹ ਚੀਜ਼ ਨਹੀਂ ਹੋਊਗੀ। ਤੇ ਸਾਨੂੰ ਸਾਡੀ ਮੈਨੇਜਮੈਂਟ ਵਾਸਤੇ ਵੀ ਪੂਰਾ ਵਿਸ਼ਵਾਸ ਹੈ ਵੀ ਉਹ ਇਸ ਸਿਚੁਏਸ਼ਨ ਨੂੰ ਸਮਝਦੇ ਹੋਏ ਵੀ ਕਿਉਂਕਿ ਸਪਲਾਈ ਹੈ ਜਿਹੜੀ ਪਾਵਰ ਸਪਲਾਈ ਹੈ, ਬਹੁਤ ਵਾਈਟਲ ਹੈ ਅੱਜ ਕੱਲ੍ਹ ਹਰ ਚੀਜ਼ ਪਾਵਰ। ਨਾਲੇ ਅਸੀਂ ਉਹਨਾਂ ਨੂੰ ਆਹ ਵੀ ਐਕਸਪਲੇਨ ਕੀਤਾ ਮੈਂ ਜੀ, ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਜਿਵੇਂ ਤੁਸੀਂ ਇਲੈਕਸ਼ਨ ਹੈ ਜਾਂ ਪੈਡੀ ਪ੍ਰੋਕਿਉਰਮੈਂਟ ਹੈ, ਉਹ ਵੀ ਤੁਸੀਂ ਬਿਜਲੀ ਤੋਂ ਬਗੈਰ ਕਿਵੇਂ ਕਰ ਲਓਗੇ? ਸੋ ਅਸੀਂ ਤਾਂ ਰਾਊਂਡ ਦੀ ਕਲੌਕ ਜੌਬ ਤੇ ਹਾਂ, ਚਾਹੇ ਜਿੱਥੇ ਵੀ ਹੈ। ਸਾਡੇ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 11, 12, 1 ਵਜੇ ਤੱਕ ਸਾਡਾ ਚੱਲਦਾ ਰਹਿੰਦਾ। ਅਸੀਂ ਕੋਈ ਵੀ ਸਾਨੂੰ ਕੰਜ਼ਿਊਮਰ ਫੋਨ ਕਰਦਾ, ਅਸੀਂ ਇਮੀਡੀਏਟਲੀ ਉਹਦਾ ਫੋਨ ਚੱਕਦੇ ਹਾਂ, ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਾਨੂੰ ਇਸ ਤਰੀਕੇ ਨਾਲ ਨਹੀਂ ਲਿਆ ਜਾ ਸਕਦਾ ਵੀ ਲੋੜ ਪੈਣ ਤੇ ਹੀ ਅਸੀਂ ਉੱਥੇ ਪਹੁੰਚਣਾ ਆ। ਤੇ ਆਹ ਸਾਨੂੰ ਪੂਰੀ ਉਮੀਦ ਹੈ ਵੀ ਇਸ ਸਿਚੁਏਸ਼ਨ ਦਾ ਵਧੀਆ ਤਰੀਕੇ ਨਾਲ ਹੱਲ ਨਿਕਲੂਗਾ ਤੇ ਅਸੀਂ ਜਨਤਾ ਦੀ ਸੇਵਾ ਵਾਸਤੇ, ਪਾਵਰ ਸਪਲਾਈ ਨੂੰ ਮੇਨਟੇਨ ਕਰਨ ਵਾਸਤੇ ਆਪਦੀ ਡਿਊਟੀ ਤਨਦੇਹੀ ਨਾਲ ਕਰਾਂਗੇ। Thank you media ਦਾ ਵੀ ਇੱਥੇ ਵੱਡੀ ਸੰਖਿਆ 'ਚ ਪਹੁੰਚਣ ਵਾਸਤੇ। ਤੇ ਜਿਵੇਂ ਸਾਡੇ ਕਾਲ ਦੇ ਉੱਤੇ ਸਾਡੇ ਰੀਜਨ ਆਸੇ ਪਾਸੇ ਦੇ, ਜਿਵੇਂ ਫਿਰੋਜ਼ਪੁਰ ਰੀਜਨ, ਫਰੀਦਕੋਟ ਰੀਜਨ, ਮੁਕਤਸਰ ਰੀਜਨ ਦੇ ਵੀ ਸਾਡੇ ਸਾਰੇ ਦੋਸਤ ਆਏ ਆ, ਉਹਨਾਂ ਦਾ ਵੀ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you, ਸਤਿ ਸ਼੍ਰੀ ਅਕਾਲ, ਜੈ ਹਿੰਦ।